ਉਹ ਪੈ ਗਏ ਪਟਾਕੇ, ਪੈ ਗਏ ਪਟਾਕੇ, ਪੈ ਗਏ ਪਟਾਕੇ। ਲੈ ਜਾਓ 100 100 ਰੁਪਏ, 100 100 ਰੁਪਏ, 100 100 ਰੁਪਏ। 5-500 ਚ ਵਿਕਣ ਵਾਲਾ ਰੈਡੀਮੇਡ ਪਲਾਜੋ ਸੂਟ ਲੈ ਜਾਓ 100 ਰੁਪਏ ਚ। 3 ਜੂਨ, 3 ਜੂਨ, 3 ਜੂਨ ਤੱਕ ਲੱਗ ਗਈ ਬਹੁਤ ਵੱਡੀ ਸੇਲ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ, ਲੈ ਜਾਓ 100 ਰੁਪਏ, ਲੈ ਜਾਓ 100 ਰੁਪਏ, 100 ਰੁਪਏ। ਰੈਡੀਮੇਡ ਪਲਾਜੋ ਸੂਟ ਸਿਰਫ 100 ਰੁਪਏ ਚ ਲੈ ਜਾਓ।
ਉਹ ਚੱਕੋ, ਉਹ ਪਲਾਜ਼ੋ ਸੂਟ ਦੇਖ ਲਿਆ, ਉਹ ਨਾਇਰਾ ਕੱਟ ਆ ਗਿਆ। ਉਹ ਬਾਜ਼ਾਰ 'ਚ 6-600 ਰੁਪਏ ਸਵਾਈ, 200 ਰੁਪਏ, 200 ਰੁਪਏ, ਨਾਇਰਾ ਕੱਟ 200 ਰੁਪਏ।
ਕੋਈ ਕਹਿੰਦਾ 200, ਕੋਈ ਕਹਿੰਦਾ 150, ਕੋਈ ਕਹਿੰਦਾ 200 ਰੁਪਈਆ, ਪਰ ਲੈ ਜਾਓ 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ, 50 ਰੁਪਏ ਦਾ ਦੁਪੱਟਾ ਲੈ ਜਾਓ, ਰੰਗ ਬਹੁਤ ਮਿਲ ਜਾਣੇ ਆ।
ਉਹ ਕੁੜਤੇ ਪਜਾਮੇ ਆ ਗਏ, ਉਹ ਕੁੜਤੇ ਪਜਾਮੇ ਆ ਗਏ, ਉਹ ਲੀਜੀ ਬੀਜੀ ਦੇ ਬਾਜ਼ਾਰ 'ਚ 5-500 ਰੁਪਏ ਦੇ, 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ।
ਲਓ ਵੀ ਪੰਜਾਬ ਦੇ ਮੁੰਡਿਆਂ ਦਾ ਬਹੁਤ ਵੱਡਾ ਫਾਇਦਾ ਹੋ ਗਿਆ, ਸਾਡੇ ਭਰਾਵਾਂ ਦੇ ਵੀ ਕਰਤੇ ਵੱਡੇ ਵੱਡੇ ਫਾਇਦੇ। ਜਿਹੜਾ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਕੁੜਤਾ ਪਜਾਮਾ, ਲੈ ਜਾਓ 200 ਰੁਪਏ ਦਾ, 200 ਰੁਪਏ ਦਾ ਕੁੜਤਾ ਪਜਾਮਾ। ਰੰਗ ਸਾਰੇ ਮਿਲ ਜਾਣੇ ਆ, ਚਿੱਟਾ, ਕਾਲਾ, ਪੀਲਾ, ਨੀਲਾ। 200 ਰੁਪਏ ਦਾ ਕੁੜਤਾ ਪਜਾਮਾ 800 ਵਾਲਾ।
ਆ ਚੱਕੋ, ਇੱਕ ਹੋਰ ਪਟਾਕਾ ਪਾਤਾ। ਉਹ ਡਬਲ ਬੈੱਡ ਦੀ ਚਾਦਰ, ਉਹ ਡਬਲ ਬੈੱਡ ਦੀ ਚਾਦਰ ਸਰਾਣਿਆਂ ਦੇ ਨਾਲ ਬਾਜ਼ਾਰ 'ਚ 600 ਰੁਪਏ ਦੀ, ਇੱਥੇ ਮਿਲਣੀ ਹੈ 200 ਰੁਪਏ ਦੀ, 200 ਰੁਪਏ ਦੀ।
ਲਓ ਜੀ, ਜਿਹੜਾ ਬਾਜ਼ਾਰ 'ਚ ਮਿਲਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰ 'ਚ 1500 ਰੁਪਏ ਦਾ, ਸਾਡੇ ਕੋਲ ਲੈ ਜਾਓ 700 ਦਾ। 700 ਦੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ 1500 ਵਾਲਾ ਕੁੜਤਾ ਪਜਾਮਾ 350 ਰੁਪਏ 'ਚ ਕਰਤਾ ਜੀ, ਸਿਰਫ 350।
350 'ਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਆ ਕੁਆਲਿਟੀ ਆ। ਉਹ ਗੀਜ਼ਾ ਕਾਟਨ ਦਾ ਉਹ 350 ਦਾ ਨਹੀਂ ਮਿਲਣਾ। ਚੱਕੋ, 600 ਰੁਪਿਆ ਸਮਾਈ ਆ, 350 ਦਾ ਕੁੜਤਾ ਪਜਾਮਾ ਚੈਲੰਜ ਕਰਕੇ ਦਿੰਨੇ ਆ, ਦੇ ਨਹੀਂ ਹੋਣਾ ਕਿਸੇ ਤੋਂ।
ਆ ਵੀ ਦੇਖੋ ਵੀ, ਉਹ ਕਢਾਈਆਂ ਕੱਢੇ ਸੂਟ, ਕਢਾਈਆਂ ਕੱਢੇ ਸੂਟ ਬਾਜ਼ਾਰ 'ਚ 6-600, ਲੈ ਜਾਓ 200 ਰੁਪਏ ਦਾ ਸੂਟ। ਬਾਜ਼ਾਰ 'ਚ ਜਾ ਕੇ ਪਤਾ ਕਰੋ, ਕੋਈ ਕਹਿੰਦਾ 800, ਕੋਈ ਕਹਿੰਦਾ 850, ਲੈ ਜਾਓ 500 ਦੇ ਦੋ ਦੁਪੱਟੇ ਨਾਲ ਸੂਟ। 250 ਰੁਪਏ ਦਾ ਸੂਟ ਕਰਤਾ, ਸਿਰਫ 250 ਰੁਪਏ ਦਾ। ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ, ਵੈਰਾਈਟੀਆਂ ਦੇਖੋ, 250-250 ਦੇ ਵਿੱਚ।
ਉਹ ਆ ਚੱਕੋ, ਇੱਕ ਹੋਰ ਪਟਾਕਾ ਪਾ ਦਿੰਨੇ ਆ, ਪੂਰਾ 5 ਮੀਟਰ ਸੂਟ ਨਾਲ ਪਿਓਰ ਦੁਪੱਟਾ। ਉਹ ਮਾਲ ਤਾਜ਼ਾ ਆ ਗਿਆ। ਉਹ ਦਿਨ ਕੀ ਆ 3 ਜੂਨ ਦਾ, 200 ਰੁਪਏ ਦਾ ਸੂਟ ਭਾਜੀ, 200 ਰੁਪਏ ਦਾ ਸੂਟ ਜੀ।
ਚਲੋ ਜੀ, ਆ ਵੀ ਚੈੱਕ ਕਰ ਲਓ, ਬਾਜ਼ਾਰ 'ਚ ਕੋਈ ਕਹਿੰਦਾ 1000 ਰੁਪਈਆ, ਕੋਈ ਕਹਿੰਦਾ 1100 ਰੁਪਈਆ, ਉਹ ਇੱਥੇ ਕਰਤੇ 700 ਦੇ ਦੋ, 350 ਦਾ ਸੂਟ ਕਰਤਾ। ਰੰਗ ਇਹ 'ਚ ਕਾਫੀ ਮਿਲ ਜਾਣੇ ਆ। 3 ਜੂਨ, 3 ਜੂਨ, 3 ਜੂਨ ਯਾਦ ਰੱਖਿਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, 3 ਜੂਨ ਤੱਕ ਵੱਡੇ ਫਾਇਦੇ।
ਹਜ਼ਾਰ ਹਜ਼ਾਰ ਵਾਲੇ ਲੈ ਜਾਓ 350 ਸੂਟ।
ਆ ਚੱਕੋ ਗੀਜ਼ਾ ਕਾਟਨ ਦਾ, ਉਹ ਜਾਮ ਕਾਟਨ ਦਾ ਸੂਟ, ਉਹ ਦੁਪੱਟਾ ਨਾਲ ਕਾਟਨ ਦਾ ਲਾ ਕੇ ਬਾਜ਼ਾਰ 'ਚ 1500 ਦਾ, ਇੱਥੇ 1500 ਦੇ ਤਿੰਨ।
ਮਤਲਬ 500 ਰੁਪਏ ਦਾ ਸੂਟ ਕਰਤਾ ਜੀ। 1500 ਵਾਲਾ ਸੂਟ ਲੈ ਜਾਓ 500 ਰੁਪਏ ਦਾ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਦੇਣ ਲੈਣ ਲਈ, 50,000 ਵਾਲਾ ਕੱਪੜਾ ਸਿਰਫ ਤੁਹਾਨੂੰ ਦਵਾਂਗੇ 15,000 ਚ। ਉਹ ਦੇਖੋ ਚਾਰੇ ਪਾਸੇ ਦੇਖੋ, ਸਾਰੇ ਪਾਸੇ ਨਿਗਾਹ ਮਾਰ ਕੇ ਦੇਖ ਲਓ, ਵੱਡੇ ਮੇਲੇ ਲੱਗ ਗਏ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਦੇਖੋ ਭੈਣਾਂ ਕਿੰਨੀਆਂ ਖੁਸ਼ ਹੋ ਗਈਆਂ, ਕਹਿੰਦੀਆਂ ਪਹਿਲੀ ਵਾਰੀ ਸਾਡੇ ਫਾਇਦੇ ਹੋਏ ਆ। ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ, ਜਿੱਦਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਸਾਡੇ ਕੋਲ ਪਹੁੰਚ ਚੁੱਕੇ ਆ, ਫਾਇਦਾ ਲੈ ਰਹੇ ਆ। ਤੁਸੀਂ ਵੀ ਆ ਜਾਓ, 3 ਜੂਨ ਤੱਕ ਵੱਡੇ ਫਾਇਦੇ ਕਰਾਂਗੇ। ਆ ਵੀ ਚੈੱਕ ਕਰ ਲਓ ਜੀ, ਕੋਟਾ ਡੋਰੀਆ ਸੂਟ ਬਾਈ ਜੀ 2000 ਦਾ ਮਿਲਦਾ ਬਾਜ਼ਾਰ 'ਚ, ਰੇਟ ਦੱਸੋ ਇਹਦਾ।
750 ਦਾ ਭਾਜੀ, 750 ਦਾ। ਦੁਪੱਟਾ ਵੀ ਕੋਟਾ ਡੋਰੀਆ, ਸੂਟ ਵੀ ਕੋਟਾ ਡੋਰੀਆ।
1500 ਦੇ ਦੋ, ਬਾਜ਼ਾਰ 'ਚ 3000 ਦਾ ਇੱਕ, ਇੱਥੇ 1500 ਦੇ ਦੋ, 750 ਦਾ ਸੂਟ।
ਬਿਲਕੁਲ ਭਾਜੀ। ਆਹ ਚੈੱਕ ਕਰੋ ਕਿੰਨਾ ਸ਼ਾਨਦਾਰ ਸੂਟ ਹੈ, ਕੋਟਾ ਡੋਰੀਏ ਦਾ ਸੂਟ, ਨਾਲ ਕੋਟੇ ਡੋਰੀਆ ਦੁਪੱਟਾ, 750 ਦਾ, 750 ਦਾ 3 ਜੂਨ ਤੱਕ।
ਆ ਜਾਓ ਛੇਤੀ, ਬਹੁਤ ਵੱਡੇ ਫਾਇਦੇ ਹੋਣੇ ਆ, ਹੋਰ ਪਾਸੇ ਜਾਓ ਨਾ, ਲੁੱਟੇ ਨਾ ਜਾਇਓ, ਕਾਦੀਆਂ ਚ ਆਉਣਾ ਤੁਸੀਂ, ਵੱਡੇ ਮੇਲੇ ਲੱਗ ਗਏ ਆ, 3 ਜੂਨ ਤੱਕ ਵੱਡੇ ਫਾਇਦੇ। ਆ ਜਾਓ, ਲੁੱਟ ਲਓ ਮੇਲੇ, ਲੈ ਜਾਓ ਕੌਡੀਆਂ ਦੇ ਭਾਅ ਕੱਪੜਾ, 100 ਰੁਪਏ ਦਾ ਸੂਟ, 200 ਰੁਪਏ ਦਾ ਨਾਇਰਾ ਕੱਟ ਸੂਟ, 800 ਰੁਪਏ ਵਾਲਾ ਕੁੜਤਾ ਪਜਾਮਾ 200 ਚ, 200 ਵਾਲਾ ਜਿਹੜਾ ਤੁਸੀਂ ਦੁਪੱਟਾ ਲੈਣਾ ਇੱਥੇ ਦਵਾਂਗੇ 50 ਰੁਪਏ ਚ, ਜਿਹੜੀ 800 ਰੁਪਏ ਦੀ ਬੈੱਡ ਸ਼ੀਟ ਮਿਲਦੀ ਇੱਥੇ ਦਵਾਂਗੇ 200 ਚ, ਜਿਹੜਾ 1500 ਦਾ ਕੁੜਤਾ ਪਜਾਮਾ ਮਿਲਦਾ ਇੱਥੇ ਕੀਤਾ 700 ਦਾ, ਪਰ 700 ਦੇ ਨਾਲ ਇੱਕ ਨਾਲ ਇੱਕ ਫ੍ਰੀ, 1500 ਵਾਲਾ ਕੁੜਤਾ ਪਜਾਮਾ 350 ਚ। ਸਾਰੇ ਫਾਇਦੇ ਲੈਣੇ ਆ, ਹੋਰ ਪਾਸੇ ਨਾ ਜਾਇਓ, ਨੱਕ ਦੀ ਸੇਧ ਨਾਲ ਸਿੱਧਾ ਹੀ Qadian Buttar road, Matu Shree Dastar uncle home store ਤੇ ਆ ਜਾਓ। ਬਹੁਤ ਵੱਡੇ ਫਾਇਦੇ ਹੋਣੇ ਆ, ਬਹੁਤ ਵੱਡੇ ਫਾਇਦੇ ਹੋਣੇ ਆ। ਮੇਲਾ ਲੁੱਟ ਲਓ, 4 ਦਿਨ 5 ਦਿਨ ਦੇ ਵਿੱਚ ਨੇਰੀ ਠਾਲ ਦਿਆਂਗੇ, ਗਰਦ ਠਾਲ ਦਿਆਂਗੇ, ਸਿਰਫ ਤੁਹਾਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.